ਔਰ ਅੱਜ ਕੀ ਕਹੋਗੇ ਜਿਹੜਾ ਪਰਚਾ ਦਰਜ ਕੀਤਾ ਗਿਆ ਤੁਹਾਡਾ?
ਸਰਕਾਰ ਹਾਰ ਤੋਂ ਬੁਖਲਾਈ ਹੈ, ਤੁਹਾਡੇ ਸਾਹਮਣੇ ਹੈ, ਜੋ ਰਿਜ਼ਲਟ ਆਏ ਨੇ ਤੁਹਾਡੇ ਸਾਹਮਣੇ ਹੀ ਹੈ। ਧੱਕੇ ਨਾਲ ਹਰਾਉਣ ਦੀ ਕੋਸ਼ਿਸ਼ ਚੱਲ ਰਹੀ ਸੀ ਵੀ ਹਰਾਵਾਂਗੇ ਕਿਸੇ ਤਰੀਕੇ, ਸਲੋ ਕਰਕੇ ਮੈਡਮ ਨੇ ਕਈ ਵਾਰ ਮਤਲਬ ਸਾਰੇ ਜਿੰਨੇ ਵੀ ਕੈਂਡੀਡੇਟ ਸਾਰਿਆਂ ਨਾਲ ਬਦਤਮੀਜ਼ੀ ਕੀਤੀ ਹੈ, ਤੁਹਾਨੂੰ ਪਤਾ ਹੀ ਹੈ।
ਜਿਹੜੇ ਐਸਡੀਐਮ ਨੇ ਇਲਜ਼ਾਮ ਲਾਏ ਨੇ, ਕਹਿੰਦੇ ਬਦਤਮੀਜ਼ੀ ਕੀਤੀ।
ਮੇਰਾ ਮੈਡਮ ਦਾ ਪੰਜਾਹ ਮਿੰਟ ਦਾ ਫਾਸਲਾ, ਉਹ ਕੋਈ ਹੁੰਦਾ ਕੋਈ ਫਿਜ਼ੀਕਲ ਕਿਸੇ ਦੇ ਨੇੜੇ ਗਿਆ ਜਾਂ ਧੱਕਾ ਮੁੱਕੀ ਕੀਤੀ ਜਾਂ ਕੋਈ ਵੋਟਾਂ ਦੇ ਨੇੜੇ ਗਿਆ, ਕੋਈ ਨਹੀਂ ਗਿਆ, ਸਟੇਜ ਤੇ ਬੈਠੇ ਆ, ਕੋਈ ਦਿੱਕਤ ਹੀ ਨਹੀਂ ਹੈਗੀ। ਪਰ ਇਹਨਾਂ ਨੇ ਸਰਕਾਰਾਂ ਨੇ ਲਾਉਣਾ। ਸਵੇਰ ਦੇ ਮੈਡਮ ਉਹਨਾਂ ਦੇ ਫੋਨ ਸੁਣ ਰਹੀ ਸੀ, ਉਹਨਾਂ ਦੇ ਬੰਦੇ ਸਰਕਾਰ ਦੇ ਮੰਤਰੀ ਦਾ ਪੀਏ ਫੋਨ ਲੈ ਕੇ ਅੰਦਰ ਘੁੰਮ ਰਹੇ ਸੀ, ਜਦ ਕਿ ਉਹਦਾ ਨਾ ਕੋਈ ਉਹਦੇ ਕੋਲ ਇਲੈਕਸ਼ਨ ਏਜੰਸੀ, ਨਾ ਉਹ ਮਤਲਬ ਕਾਊਂਟਿੰਗ ਏਜੰਸੀ, ਕੁਛ ਵੀ ਨਹੀਂ ਸੀ। ਤੁਹਾਡੇ ਸਾਹਮਣੇ ਆ ਸਾਰੀਆਂ ਜੋ ਗੱਲਾਂ, ਜੋ ਧੱਕੇਸ਼ਾਹੀ ਆ ਤੁਹਾਡੇ ਸਾਹਮਣੇ ਹੀ ਹੈ।
ਅਗਲਾ ਕੀ ਐਕਸ਼ਨ ਹੋਊਗਾ ਫਿਰ ਜੀ?
ਐਕਸ਼ਨ ਤਾਂ ਚਲੋ ਪ੍ਰਮਾਤਮਾ ਸਾਰੇ ਮਹਾਰਾਜ ਦੇ ਉਹ ਕੋਰਟ 'ਚ ਪੇਸ਼ ਕਰਤਾ, ਜਿਵੇਂ ਵੀ ਹੋਊ ਕੋਈ ਗੱਲ ਨਹੀਂ ਹੈਗੀ, ਫੇਸ ਕਰਾਂਗੇ, ਪਰ ਘਬਰਾਉਂਦੇ ਨਹੀਂ ਕਿਸੇ ਕੋਲੋਂ, ਭੱਜਦੇ ਨਹੀਂ ਹੈਗੇ।
ਜਿਨ੍ਹਾਂ ਨੇ ਧੱਕੇਸ਼ਾਹੀ ਕੀਤੀ ਹੈ, ਫਿਰ ਕੋਈ ਹਾਈ ਕੋਰਟ ਵਗੈਰਾ?
ਕੋਈ ਨਹੀਂ, ਸਮਾਂ ਬਦਲਣ ਵਾਲਾ ਹੀ ਹੈ ਜੀ। ਹੁਣ ਸਮਾਂ ਤਾਂ ਸਤਾਈ 'ਚ ਲੋਕਾਂ ਨੇ ਹੁਣੇ ਰਿਜ਼ਲਟ ਤਾਂ ਦੇਤੇ, ਤੁਹਾਡੇ ਸਾਹਮਣੇ ਹੀ ਨੇ। ਇੱਥੋਂ ਦਾ ਮੰਤਰੀ ਆ ਜੋ ਹਾਰ ਦੇਖ ਕੇ ਬੁਖਲਾਇਆ ਹੋਇਆ, ਉਹਨੂੰ ਪਤਾ ਹੀ ਸੀ ਸਾਰਾ ਵੀ ਕੀ ਕੁਛ ਹੋਣਾ। ਸਾਨੂੰ ਪਹਿਲਾਂ ਤੋਂ ਪਤਾ ਸੀ, ਇੱਕ ਦਿਨ ਪਹਿਲਾਂ ਰਾਤ ਨੂੰ ਵੀ ਅਸੀਂ ਜਾਂਦੇ ਰਹੇ, ਉਹ ਸਾਰੀ ਗੱਲ ਸਾਡੇ ਸਾਹਮਣੇ ਸੀ। ਕੋਈ ਗੱਲ ਨਹੀਂ, ਕਿਸੇ ਗੱਲ ਘਬਰਾਉਣ ਦੀ ਲੋੜ ਨਹੀਂ।
ਦੇਖੋ ਜੀ, ਸਾਰੇ ਪੰਜਾਬ ਦੇ ਹਾਲਾਤ ਮਨੀਸ਼ ਸਿਸੋਦੀਆ ਦੇ ਬਿਆਨ ਦੇ ਆਲੇ ਦੁਆਲੇ ਘੁੰਮ ਰਹੇ ਨੇ, ਸਾਮ ਦਾਮ ਦੰਡ ਭੇਦ। ਜਿਹੜੀ ਆਮ ਆਦਮੀ ਪਾਰਟੀ ਨੇ ਦੋ ਹਜ਼ਾਰ ਬਾਈ ਦੇ ਵਿੱਚ ਲੋਕਾਂ ਤੋਂ ਇਹ ਕਹਿ ਕੇ ਵੋਟਾਂ ਲਈਆਂ ਸੀ ਕਿ ਇੱਕ ਵਾਰੀ ਵੋਟ ਪਾ ਦਿਓ, ਜੇ ਕੰਮ ਨਾ ਕੀਤਾ ਦੁਬਾਰਾ ਵੋਟਾਂ ਮੰਗਣ ਨਹੀਂ ਆਉਂਦੇ। ਚਾਰ ਸਾਲ ਬਾਅਦ ਨਾਨ ਪਰਫਾਰਮੈਂਸ ਤੇ ਘਿਰਨ ਤੋਂ ਬਾਅਦ ਹੁਣ ਸ਼ਰੇਆਮ ਸਿੱਧਾ ਕਿਹਾ ਜਾ ਰਿਹਾ ਕਿ ਸਾਮ ਦਾਮ ਦੰਡ ਭੇਦ ਵਰਤਾਂਗੇ ਤੇ ਚੋਣਾਂ ਜਿੱਤਾਂਗੇ, ਚਾਹੇ ਪੰਚਾਇਤੀ ਚੋਣਾਂ ਹੋਣ, ਚਾਹੇ ਹੁਣ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀਆਂ ਹੋਣ। ਸਿੱਧਾ ਧੱਕਾ ਕੀਤਾ ਜਾ ਰਿਹਾ, ਵਿਰੋਧੀ ਪਾਰਟੀਆਂ ਦੇ ਉਮੀਦਵਾਰਾਂ ਨੂੰ ਕਾਗਜ਼ ਤੱਕ ਦਾਖਲ ਨਹੀਂ ਕੀਤੇ ਕਰਨ ਦਿੱਤੇ ਜਾ ਰਹੇ। ਔਰ ਤੁਸੀਂ ਦੇਖਿਆ ਹੋਣਾ ਵੀ ਸਾਰੇ ਪੰਜਾਬ ਦੇ ਵਿੱਚ ਘੱਟੋ ਘੱਟ ਨਹੀਂ ਤਾਂ ਪੈਂਹਠ ਤੋਂ ਸੱਤਰ ਪਰਸੈਂਟ ਵਿਰੋਧੀਆਂ ਦੇ ਨੋਮੀਨੇਸ਼ਨ ਪੇਪਰ ਹੀ ਫਾੜ ਕੇ ਸਿੱਟਤੇ। ਜੇ ਕੋਈ ਦਾਖਲ ਕਰਨ 'ਚ ਕਾਮਯਾਬ ਹੋ ਗਿਆ ਤਾਂ ਉਹਨਾਂ ਦੇ ਮੁੜ ਕੇ ਰਿਜੈਕਟ ਕਰਾਤੇ। ਔਰ ਪਟਿਆਲੇ ਦੇ ਐਸਐਸਪੀ ਦੀ ਆਡੀਓ ਤਾਂ ਇਸ ਗੱਲ ਦਾ ਸਬੂਤ ਹੈ, ਜਿੱਥੇ ਪੁਲਿਸ ਦੇ ਵੱਡੇ ਅਫਸਰ ਇਹ ਕਹਿ ਰਹੇ ਨੇ ਕਿ ਵਿਰੋਧੀ ਪਾਰਟੀ ਦੇ ਜਿਹੜੇ ਉਮੀਦਵਾਰ ਨੇ ਉਹਨਾਂ ਨੂੰ ਤੁਸੀਂ ਨੋਮੀਨੇਸ਼ਨ ਸੈਂਟਰਾਂ ਤੱਕ ਪਹੁੰਚਣ ਹੀ ਨਾ ਦਿਓ। ਜੋ ਕੱਲ ਖੰਨੇ ਦੇ ਵਿੱਚ ਹੋਇਆ, ਦੇਖੋ ਇਹ ਸਿੱਧਾ ਸਿੱਧਾ ਲੋਕਤੰਤਰ ਦਾ ਘਾਣ ਹੈ। ਖੰਨੇ ਦੇ ਵਿੱਚ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਇੰਚਾਰਜ ਨੇ ਯਾਦਵਿੰਦਰ ਯਾਦੂ ਜੀ, ਕੱਲ ਕਾਊਂਟਿੰਗ ਸੈਂਟਰ ਦੇ ਅੰਦਰ ਮੌਜੂਦ ਸੀ। ਔਰ ਕੱਲ ਸਵੇਰ ਤੋਂ ਹੀ ਪਹਿਲਾਂ ਤਾਂ ਸਰਕਾਰ ਨੇ ਦੇਖੋ ਬਾਕੀ ਜ਼ਿਲ੍ਹਿਆਂ ਦੇ ਵਿੱਚ, ਖੰਨੇ ਦੇ ਵਿੱਚ ਮੈਨੂੰ ਪਤਾ ਲੱਗਿਆ ਕਿ ਯਾਦਵਿੰਦਰ ਯਾਦੂ ਜੀ ਤੇ ਇਹਨਾਂ ਦੀ ਟੀਮ, ਸਾਡੇ ਵਕੀਲ ਸਾਹਿਬ ਜਾਂ ਢਿੱਲੋਂ ਸਾਹਿਬ ਸਮਰਾਲੇ ਤੋਂ ਬੜੀ ਡਟ ਕੇ ਲੜਾਈ ਲੜੀ, ਕਿਸੇ ਦੇ ਨੋਮੀਨੇਸ਼ਨ ਕੈਂਸਲ ਨਹੀਂ ਹੋਣ ਦਿੱਤੇ। ਪਰ ਜਿੱਥੇ ਨੋਮੀਨੇਸ਼ਨ ਨਹੀਂ ਕੈਂਸਲ ਹੋਏ, ਉੱਥੇ ਇਹਨਾਂ ਦੇ ਐਮਐਲਏ ਸਵੇਰੀ ਪੱਚੀ ਪੱਚੀ ਤੀਹ ਤੀਹ ਬੰਦੇ ਲੈ ਕੇ ਹੁਣ ਕਾਊਂਟਿੰਗ ਸੈਂਟਰਾਂ 'ਚ ਵੜੇ ਸੀ। ਔਰ ਮੈਂ ਕੱਲ ਵੀ ਬਹੁਤ ਐਸਐਸਪੀਜ਼ ਨਾਲ ਗੱਲ ਕਰਦਾ ਰਿਹਾ, ਇਲੈਕਸ਼ਨ ਕਮਿਸ਼ਨਰ ਜਿਹੜੇ ਰਾਜਕਮਲ ਚੌਧਰੀ ਉਹਨਾਂ ਨਾਲ ਗੱਲ ਕਰਦਾ ਰਿਹਾ, ਔਰ ਯਾਦਵਿੰਦਰ ਯਾਦੂ ਜੀ ਵੀ ਅੰਦਰ ਸੀ, ਕਿਉਂਕਿ ਧੱਕਾ ਕਰਨਾ ਸੀ ਸਰਕਾਰ ਨੇ, ਸਰਕਾਰ ਨੂੰ ਆਪਣੀ ਹਾਰ ਦਿਖ ਰਹੀ ਹੈ। ਅਗਰ ਅੱਜ ਖੰਨੇ ਦੇ ਵਿੱਚ ਪੰਜ ਬਲਾਕ ਸੰਮਤੀਆਂ ਜੇ ਸ਼੍ਰੋਮਣੀ ਅਕਾਲੀ ਦਲ ਜਿੱਤ ਰਿਹਾ ਔਰ ਇੱਕ ਜ਼ਿਲ੍ਹਾ ਪ੍ਰੀਸ਼ਦ ਜਿੱਤ ਰਿਹਾ, ਤਾਂ ਸਰਕਾਰ ਨੂੰ ਇੱਕ ਸੰਕੇਤ ਸਾਫ਼ ਹੈ ਕਿ ਪੰਜਾਬੀ ਚਾਹੁੰਦੇ ਨੇ ਕਿ ਪੰਜਾਬ ਦੀ ਸਰਕਾਰ ਪੰਜਾਬ ਤੋਂ ਚੱਲੇ, ਹੁਣ ਦਿੱਲੀ ਵਾਲੇ ਮਨਜ਼ੂਰ ਨਹੀਂ।
ਦਿੱਲੀ ਵਾਲੀਆਂ ਪਾਰਟੀਆਂ ਨੂੰ ਹੁਣ ਪੰਜਾਬ ਦੇ ਲੋਕ ਨਕਾਰ ਰਹੇ ਨੇ, ਫਿਰ ਚਾਹੇ ਉਹ ਆਮ ਆਦਮੀ ਪਾਰਟੀ ਹੈ, ਚਾਹੇ ਇਹਨਾਂ ਦਾ ਅਲਾਇੰਸ ਪਾਰਟਨਰ ਇੰਡੀਆ ਅਲਾਇੰਸ ਦੀ ਕਾਂਗਰਸ ਹੈ, ਚਾਹੇ ਬੀਜੇਪੀ ਹੈ। ਸੋ ਯਾਦਵਿੰਦਰ ਯਾਦੂ ਜੀ ਕੱਲ ਅੰਦਰ ਆਪਣੇ ਕੈਂਡੀਡੇਟਾਂ ਦੇ ਨਾਲ ਖੜੇ ਸੀ, ਕਿਉਂਕਿ ਉੱਥੇ ਸ਼ਰੇਆਮ ਧੱਕਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਜਿਹਦੇ ਖਿਲਾਫ ਸ਼੍ਰੋਮਣੀ ਅਕਾਲੀ ਦਲ ਡਟ ਕੇ ਖੜਾ। ਸੋ ਆ ਇੱਕ ਝੂਠਾ ਪਰਚਾ ਹੈ ਇਹ ਜਿਹੜਾ ਯਾਦੂ ਸਾਹਿਬ ਤੇ ਦਰਜ ਕੀਤਾ ਗਿਆ। ਇਹਦੇ 'ਚ ਇੱਕ ਨਾਨ ਬੇਲੇਬਲ ਧਾਰਾ, ਹਾਲਾਂਕਿ ਉਹ ਵੀ ਲੈਸ ਦੈਨ ਟੂ ਇਅਰਸ ਹੈ, ਉਹ ਨਾਨ ਬੇਲੇਬਲ ਧਾਰਾ ਜੋੜ ਕੇ ਉਹਨਾਂ ਦੀ ਗ੍ਰਿਫਤਾਰੀ ਪਾਈ ਗਈ, ਪਰ ਅੱਜ ਕੋਰਟ ਦੇ ਵਿੱਚ ਉਹਨਾਂ ਨੂੰ ਰਿਮਾਂਡ ਨਹੀਂ ਮਿਲਿਆ ਤੇ ਜੁਡੀਸ਼ੀਅਲ ਕਸਟਡੀ ਦੇ ਵਿੱਚ ਭੇਜਤਾ। ਸੋ ਅਸੀਂ ਹੁਣ ਜਿਹੜੇ ਸਾਡੇ ਉਰੇ ਲੋਕਲ ਲਾਇਰ ਹੈ, ਇਹਨਾਂ ਦੇ ਨਾਲ ਡਿਸਕਸ ਕਰਕੇ ਯਾਦੂ ਸਾਹਿਬ ਦੀ ਬੇਲ ਅੱਜ ਹੀ ਦੁਪਹਿਰੋਂ ਬਾਅਦ ਦੁਪਹਿਰ ਫਾਈਲ ਕਰ ਦਿਆਂਗੇ, ਕਿਉਂਕਿ ਕਿਉਂਕਿ ਜੁਡੀਸ਼ੀਅਲ ਚਲੇ ਗਏ ਨੇ, ਹੁਣ ਉਹਨਾਂ ਦਾ ਰਾਈਟ ਹੈ ਕਿ ਉਹ ਬੇਲ ਲਾਉਣ। ਸੋ ਬੇਲ ਉਹਨਾਂ ਦੀ ਕੱਲ ਵਾਸਤੇ ਰਖਵਾ ਕੇ ਬਹੁਤ ਜਲਦੀ ਯਾਦਵਿੰਦਰ ਯਾਦੂ ਜੀ ਨੂੰ ਇਹ ਜਿਹੜਾ ਇੱਕ ਝੂਠਾ ਪਰਚਾ ਦਰਜ ਕੀਤਾ ਹੈ, ਇਹਦੇ ਚੋਂ ਬੇਲ ਕਰਾਵਾਂਗੇ। ਔਰ ਮੁੜ ਕੇ ਮੈਂ ਅੱਜ ਹੀ ਕਹਿ ਕੇ ਜਾ ਰਿਹਾ ਕਿ ਇਹ ਜਿਹੜਾ ਪਰਚਾ ਹੈ ਤੇ ਜਿਹੜੀ ਇਹਦੀ ਸਬਸੀਕੁਐਂਟ ਅਰੈਸਟ ਹੈ, ਇਹ ਦੋਨੋਂ ਚੀਜ਼ਾਂ ਨੂੰ ਹਾਈ ਕੋਰਟ ਦੇ ਵਿੱਚ ਚੈਲੰਜ ਵੀ ਕਰਾਂਗੇ, ਕਿਉਂਕਿ ਇਸ ਤਰੀਕੇ ਦਾ ਜਿਹੜਾ ਧੱਕਾ ਹੈ ਉਹ ਡੈਮੋਕ੍ਰੇਸੀ 'ਚ ਨਹੀਂ ਹੋਣ ਦਿੱਤਾ ਜਾ ਸਕਦਾ। ਮਤਲਬ ਰਾਈਟ ਟੂ ਸਪੀਚ ਹੈ, ਜੇ ਕੋਈ ਸਰਕਾਰ ਧੱਕਾ ਕਰ ਰਹੀ ਹੈ, ਉਹਦੇ ਖਿਲਾਫ ਕੋਈ ਧਰਨਾ ਪ੍ਰਦਰਸ਼ਨ ਹੁੰਦਾ ਹੈ, ਤੇ ਜੇ ਸਰਕਾਰਾਂ ਇਸ ਤਰੀਕੇ ਦੇ ਨਾਲ ਝੂਠੇ ਪਰਚੇ ਦਰਜ ਕਰਕੇ ਆਵਾਜ਼ ਬੰਦ ਕਰਨਾ ਚਾਹਣਗੀਆਂ, ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੇ ਸਖਤ ਦਿਸ਼ਾ ਨਿਰਦੇਸ਼ ਨੇ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਹੀ ਅੱਜ ਮੈਂ ਉਰੇ ਲੀਗਲ ਸੈੱਲ ਵੱਲੋਂ ਪਹੁੰਚਿਆ। ਪਾਰਟੀ ਡਟ ਕੇ ਯਾਦਵਿੰਦਰ ਯਾਦੂ, ਉਹਨਾਂ ਦੇ ਪਰਿਵਾਰ, ਉਹਨਾਂ ਦੇ ਸਮਰਥਕਾਂ ਨਾਲ, ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨਾਲ ਖੜੀ ਹੈ। ਇਹ ਸਾਡਾ ਆਪਦਾ ਪਰਿਵਾਰ ਹੈ, ਜਿਸ ਵੀ ਹੱਦ ਤੱਕ ਜਾਣਾ ਪਿਆ ਜਾਵਾਂਗੇ, ਪਰ ਆਪਦੇ ਕਿਸੇ ਵੀ ਵਰਕਰ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਧੱਕਾ ਨਹੀਂ ਹੋਣ ਦੇਗਾ।
ਆਰਓ ਸਾਹਿਬ, ਜਿਹੜੀ ਆਰਓ ਅਖਲੇਸ਼ ਸਾਹਿਬ, ਆਰਓ ਦੀ ਕੰਪਲੇਂਟ ਹੈ ਜਿਹੜੀ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ ਕਿ ਇੱਕ ਕੰਪਲੇਂਟ ਆਰਓ ਫਾਈਲ ਕਰ ਰਿਹਾ ਕਿ ਮੇਰੇ ਨਾਲ ਮਿਸਬਿਹੇਵ ਕੀਤਾ ਗਿਆ ਵਾ?
ਦੇਖੋ ਜੀ, ਪੰਜਾਬ 'ਚ ਤੁਸੀਂ ਜੇ ਲੇਟੈਸਟ ਇੱਕ ਆਰਡਰ ਆਇਆ ਮਾਨਯੋਗ ਚੀਫ ਜਸਟਿਸ ਸਾਹਿਬ ਦਾ, ਉਹ ਪੀਆਈਐਲ ਤਿੰਨ ਸੌ ਅਠਵੰਜਾ ਹੈ, ਉਹ ਵੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਫਾਈਲ ਕੀਤੀ ਹੈ। ਪਹਿਲੀ ਵਾਰ ਹੋਇਆ ਕਿ ਕਿਸੇ ਕੋਰਟ ਨੂੰ ਚੋਣ ਕਮਿਸ਼ਨਰ ਨੂੰ ਉਹਦੀ ਡਿਊਟੀ ਯਾਦ ਕਰਾਉਣੀ ਪਈ। ਮਤਲਬ Chief Justice of Punjab and Haryana High Court ਨੇ ਰਾਜ ਕਮਲ ਚੌਧਰੀ, ਜਿਹੜੇ ਸਟੇਟ ਇਲੈਕਸ਼ਨ ਕਮਿਸ਼ਨਰ ਹੈ, ਉਹਨਾਂ ਨੂੰ ਦੱਸਿਆ ਕਿ ਭਾਈ ਸਟੇਟ ਇਲੈਕਸ਼ਨ ਕਮਿਸ਼ਨ ਨੂੰ ਕੰਮ ਕਿਸ ਤਰੀਕੇ ਕਰਨਾ ਚਾਹੀਦਾ, ਸਟੇਟ ਇਲੈਕਸ਼ਨ ਕਮਿਸ਼ਨ ਨਿਰਪੱਖ ਦਿਖਣਾ ਚਾਹੀਦਾ, ਸਟੇਟ ਇਲੈਕਸ਼ਨ ਕਮਿਸ਼ਨ ਕਿਸੇ ਪੋਲੀਟੀਕਲ ਪਾਰਟੀ ਦੇ ਨਾਲ ਜੁੜਿਆ ਹੋਇਆ ਨਜ਼ਰ ਨਹੀਂ ਆਉਣਾ ਚਾਹੀਦਾ। ਜਦੋਂ ਇੰਨੀਆਂ ਤਲਖ ਟਿੱਪਣੀਆਂ ਸਟੇਟ ਇਲੈਕਸ਼ਨ ਕਮਿਸ਼ਨ ਤੇ ਹੋਈਆਂ ਹੋਣ, ਤਾਂ ਇੱਕ ਬਹੁਤ ਵੱਡਾ ਸਵਾਲ ਹੈ ਇਹ ਚੋਣਾਂ ਦੀ ਪਾਰਦਰਸ਼ਤਾ ਨੂੰ ਲੈ ਕੇ। ਜਿਸ ਤਰੀਕੇ ਜਿਹੜਾ ਪ੍ਰਸ਼ਾਸਨ ਹੈ ਉਹਦਾ ਉਰੇ ਦੁਰਉਪਯੋਗ ਹੋ ਰਿਹਾ, ਸਾਰੇ ਪੰਜਾਬ 'ਚ ਹੋ ਰਿਹਾ, ਜਿਸ ਤਰੀਕੇ ਇਲੈਕਸ਼ਨ ਕਮਿਸ਼ਨ ਨੇ ਅੱਖਾਂ ਬੰਦ ਕੀਤੀਆਂ ਨੇ, ਇਹ ਉਹਦੇ ਹੀ ਇਹ ਉਦਾਹਰਨ ਨੇ ਜਿਹੜਾ ਕੁਝ ਚੱਲ ਰਿਹਾ। ਪਰ ਮੈਂ ਅੱਜ ਅਫਸਰਾਂ ਨੂੰ ਕਹਿਣਾ ਚਾਹੁੰਦਾ, ਦੇਖੋ ਚਾਹੇ ਕੋਈ ਆਰਓ ਹੈ, ਚਾਹੇ ਅਫਸਰ ਨੇ, ਅਫਸਰ ਬੰਨਿਆ ਸੰਵਿਧਾਨ ਦੇ ਨਾਲ।
ਸੰਵਿਧਾਨ ਤੋਂ ਬਾਹਰ ਜਾ ਕੇ ਜਿਹੜਾ ਵੀ ਅਫਸਰ ਕੰਮ ਕਰੂਗਾ, ਉਹਦੀ ਜਵਾਬਦੇਹੀ ਹੋਊਗੀ। ਅਗਰ ਸੈਂਟਰਲ ਇਲੈਕਸ਼ਨ ਕਮਿਸ਼ਨ ਨੇ ਰਵਜੋਤ ਕੌਰ ਗਰੇਵਾਲ ਨੂੰ ਸਸਪੈਂਡ ਕੀਤਾ, ਐਸਐਸਪੀ ਤਰਨਤਾਰਨ ਨੂੰ ਚੋਣਾਂ 'ਚ, ਉਹ ਸੰਵਿਧਾਨ ਦੇ ਦਾਇਰੇ 'ਚੋਂ ਬਾਹਰ ਗਏ। ਡੀਐਸਪੀ ਬਦਲੇ ਗਏ, ਸੰਵਿਧਾਨ ਦੇ ਦਾਇਰੇ 'ਚੋਂ ਬਾਹਰ ਗਏ। ਡੀਜੀਪੀ ਅਗਰ ਤਲਬ ਹੋਏ ਨੇ ਤਾਂ ਉਹ ਵੀ ਤਾਂ ਤਲਬ ਹੋਏ ਨੇ ਕਿਉਂਕਿ ਉੱਥੇ ਰੂਲ ਆਫ ਲਾਅ ਫੋਲੋ ਨਹੀਂ ਹੋਇਆ। ਸੋ ਚਾਹੇ Khanna ਹੋਵੇ, ਚਾਹੇ ਪੰਜਾਬ ਦਾ ਕੋਈ ਵੀ ਜ਼ਿਲ੍ਹਾ ਹੋਵੇ, ਜਿਹੜਾ ਵੀ ਅਫਸਰ ਇਹ ਸੋਚੂਗਾ ਕਿ ਜੀ ਸਰਕਾਰ ਦੇ ਕਹੇ ਤੇ ਕੰਮ ਕਰਨਾ ਤੇ ਧੱਕਾ ਕਰਨਾ, ਅਫਸਰ ਦੀ ਜਵਾਬਦੇਹੀ ਸੌ ਪਰਸੈਂਟ ਤੈਅ ਕਰਾਵਾਂਗੇ। ਮੈਂ ਆਪਣੇ ਅਫਸਰ ਭਰਾਵਾਂ ਨੂੰ ਬੇਨਤੀ ਕਰਦਾ, ਇਹਨੂੰ ਬੇਨਤੀ ਸਮਝ ਲਓ, ਇਹਨੂੰ ਲੀਗਲ ਮੇਰਾ ਜਵਾਬ ਸਮਝ ਲਓ ਕਿ ਸਰਕਾਰ ਦੇ ਰਹਿ ਗਏ ਛੇ ਮਹੀਨੇ, ਮਈ ਤੋਂ ਬਾਅਦ ਤਾਂ ਇਲੈਕਸ਼ਨ ਕਮਿਸ਼ਨ ਨੇ ਆ ਜਾਣਾ, ਕਿਉਂਕਿ ਜਿਹੜੇ ਸੂਬੇ 'ਚ ਚੋਣਾਂ ਹੋਣੀਆਂ ਉੱਥੇ ਇਲੈਕਸ਼ਨ ਕਮਿਸ਼ਨ ਦੀ ਉੱਥੇ ਹਰ ਇੱਕ ਡਿਪਾਰਟਮੈਂਟ 'ਚ ਦਖਲ ਸ਼ੁਰੂ ਹੋ ਜਾਂਦੀ ਹੈ। ਸੋ ਛੇ ਮਹੀਨੇ ਪਿੱਛੇ ਆਪਣੀ ਕੋਰਟਾਂ ਦੇ ਵਿੱਚ ਜਵਾਬਦੇਹੀ ਨਾ ਕਰੋ, ਇਹ ਜਵਾਬਦੇਹੀਆਂ ਬਹੁਤ ਲੰਬੀਆਂ ਹੋ ਜਾਣਗੀਆਂ। ਸਰਕਾਰ ਦੇ ਕਹੇ ਤੇ ਜਾਂ ਸਾਮ ਦਾਮ ਦੰਡ ਭੇਦ ਮਨੀਸ਼ ਸਿਸੋਦੀਏ ਦੇ ਕਹੇ ਤੇ ਆਪਦੀ ਜਿਹੜੀ ਨੌਕਰੀ ਹੈ, ਨੌਕਰੀ ਨੂੰ ਅਫਸਰ ਖਤਰੇ 'ਚ ਨਾ ਪਾਉਣ, ਕਿਉਂਕਿ ਜੇ ਅਫਸਰ ਲਾਈਨ ਕ੍ਰਾਸ ਕਰੂਗਾ, ਸੰਵਿਧਾਨ ਤੋਂ ਬਾਹਰ ਜਾ ਕੇ ਕੁਝ ਕਰੂਗਾ, ਤਾਂ ਉਸੇ ਸੰਵਿਧਾਨ 'ਚ ਉਸ ਅਫਸਰ ਵਾਸਤੇ ਵੀ ਪ੍ਰੋਵੀਜ਼ਨ ਹੈ ਕਿ ਫਿਰ ਉਹ ਅਫਸਰ ਦੀ ਕੀ ਸਜ਼ਾ ਹੋਊਗੀ। ਸੋ ਸੰਵਿਧਾਨ ਦੇ ਦਾਇਰੇ 'ਚ ਅਫਸਰ ਵੀ ਰਹਿਣ, ਸੰਵਿਧਾਨ ਦੇ ਦਾਇਰੇ 'ਚ ਪੋਲੀਟੀਕਲ ਪਾਰਟੀਆਂ ਵੀ ਨੇ। ਸੋ ਜੇ ਕੋਈ ਸੰਵਿਧਾਨ ਦੇ ਦਾਇਰੇ 'ਚੋਂ ਬਾਹਰ ਜਾਊਗਾ ਤਾਂ ਉਹਦੀ ਜਵਾਬਦੇਹੀ ਤੈਅ ਕਰਾਵਾਂਗੇ ਔਰ ਉਹ ਤੈਅ ਕਰਾਏ ਬਿਨਾਂ ਸ਼੍ਰੋਮਣੀ ਅਕਾਲੀ ਦਲ ਦਮ ਨਹੀਂ ਲਏਗਾ।
ਕਲੇਰ ਸਾਹਿਬ, ਜਿਹੜੇ ਐਫ ਆਈ ਆਰ ਦੇ ਕੰਟੈਂਟ ਨੇ ਉਹਨੂੰ ਦੇਖ ਕੇ ਪਤਾ ਚੱਲਿਆ ਕਿ ਅਦਾਲਤ ਨੇ ਵੀ ਟਿੱਪਣੀ ਕੀਤੀ, ਕਿਉਂਕਿ ਉੱਥੇ ਸਾਰੇ ਸੀਸੀਟੀਵੀ ਲੱਗੇ ਹੋਏ ਸੀ, ਪੁਲਿਸ ਵੱਲੋਂ ਕੋਈ ਸੀਸੀਟੀਵੀ ਫੁਟੇਜ ਜਾਰੀ ਨਹੀਂ ਕੀਤੀ ਗਈ ਜਿਹਦੇ ਵਿੱਚ ਬਹਿਸ ਕਰਦੇ ਦਿਖਾਈ ਦਿੱਤੇ ਹੋਣ। ਇਦਾਂ ਦੀ ਕੋਈ ਗੱਲ ਵੀ ਹੋਈ ਹੈ?
ਦੇਖੋ, ਇਹ ਬਿਲਕੁਲ ਸਪਸ਼ਟ ਹੈ ਜੀ ਕਿ ਜਿੱਥੇ ਕਿਤੇ ਕਾਊਂਟਿੰਗ ਸੈਂਟਰ ਹੈ, ਇਹ ਤਾਂ ਹਾਈ ਕੋਰਟ ਦੀਆਂ ਡਾਇਰੈਕਸ਼ਨਸ ਹੈ ਕਿ ਉੱਥੇ ਸੀਸੀਟੀਵੀ ਲੱਗਿਆ ਹੋਣਾ ਚਾਹੀਦਾ, ਸੀਸੀਟੀਵੀ ਦੀ ਨਿਗਰਾਨੀ ਦੇ ਵਿੱਚ ਸਾਰੀ ਜਿਹੜੀ ਕਾਊਂਟਿੰਗ ਹੈ ਹੋਣੀ ਹੈ। ਸੋ ਇਹ ਸਾਰੀਆਂ ਚੀਜ਼ਾਂ ਹੁਣ ਮੈਟਰ ਆਫ ਰਿਕਾਰਡ ਨੇ ਔਰ ਮੈਂ ਫੇਰ ਦੁਬਾਰਾ ਸ਼੍ਰੋਮਣੀ ਅਕਾਲੀ ਦਲ ਦੇ Khanna ਦੇ ਵਰਕਰਾਂ ਨੂੰ ਇਹ ਵਿਸ਼ਵਾਸ ਦਿਵਾਉਣਾ ਕਿ ਯਾਦੂ ਸਾਹਿਬ ਦੀ ਜਾਂ ਉਹਨਾਂ ਦੇ ਸਮਰਥਕ ਜੇ ਕੋਈ, ਉਹਦੀ ਬੇਲ ਇੱਕ ਵਿਸ਼ਾ ਹੈ, ਪਰ ਇਹ ਪਰਚੇ ਨੂੰ ਕਨਕਲੂਸਿਵ ਐਂਡ ਤੇ ਲੈ ਕੇ ਜਾਣਾ, ਇਹਦੇ ਮੈਰਿਟਸ ਡਿਮੈਰਿਟਸ ਤੈਅ ਕਰਾਉਣਾ ਕਿ ਝੂਠਾ ਜਾਂ ਸੱਚਾ ਪਰਚਾ ਹੈ, ਇਹਦੇ ਲਈ ਸ਼੍ਰੋਮਣੀ ਅਕਾਲੀ ਦਲ ਹਾਈ ਕੋਰਟ ਜ਼ਰੂਰ ਫਾਈਲ ਕਰੇਗਾ ਔਰ ਅਸੀਂ ਕੁਆਸ਼ਿੰਗ ਪਟੀਸ਼ਨ ਵੀ ਇਸ ਪਰਚੇ ਦੀ ਲਾਵਾਂਗੇ, ਕਿਉਂਕਿ ਜਿੱਥੇ ਕਾਊਂਟਿੰਗ ਸੈਂਟਰ ਹੈ, ਕਾਊਂਟਿੰਗ ਸੈਂਟਰ ਦੇ ਵਿੱਚ ਅਗਰ ਇਹ ਜਿਹੇ ਝੂਠੇ ਪਰਚੇ ਦਿੱਤੇ ਜਾ ਰਹੇ ਨੇ, ਕਾਊਂਟਿੰਗ ਸੈਂਟਰ ਦੇ ਅੰਦਰ ਅਗਰ ਡੈਮੋਕ੍ਰੇਸੀ ਦਾ ਘਾਣ ਕਰਨ ਦੀ ਕੋਸ਼ਿਸ਼ ਹੈ, ਤਾਂ ਕਿਸੇ ਵੀ ਕਿਸਮ ਨਾਲ ਅਲਾਉ ਨਹੀਂ ਕੀਤਾ ਜਾ ਸਕਦਾ।
ਦੇਖੋ, ਕੱਲ ਜਿਹੜੀਆਂ ਇਲੈਕਸ਼ਨਾਂ ਨੇ, ਇੱਕ ਗੱਲ ਤੋਂ ਤੋਂ ਕਲੀਅਰ ਹੋ ਗਈ ਵੀ ਜਿਹੜੀ ਆਮ ਆਦਮੀ ਪਾਰਟੀ ਉਹ ਪੰਜਾਬ ਦੇ ਵਿੱਚ ਆਪਣਾ ਗਰਾਊਂਡ ਗਵਾ ਚੁੱਕੀ ਆ। ਰਿਜ਼ਲਟ ਤੋਂ ਬੁਖਲਾਈ ਸਰਕਾਰ ਨੇ ਧੱਕੇਸ਼ਾਹੀ ਹਰੇਕ ਕਾਊਂਟਿੰਗ ਸੈਂਟਰ ਤੇ ਹੋਈਆਂ ਨੇ, ਹਰੇਕ ਹਲਕੇ 'ਚ ਹੋਈਆਂ ਨੇ, ਪਰ ਖਾਸ ਕਰ ਜੇ ਮੈਂ ਖੰਨੇ ਹਲਕੇ ਦੀ ਗੱਲ ਕਰਾਂ, ਕਿਉਂਕਿ ਇੱਕ ਅਹਿਮ ਹਲਕਾ ਬਣ ਜਾਂਦਾ, ਕਿਉਂਕਿ ਜਿਹੜੇ ਸਾਡੇ ਮੰਤਰੀ ਸਾਹਿਬ ਨੇ, ਪੰਚਾਇਤ ਮੰਤਰੀ, ਉਹ ਇਸੇ ਹਲਕੇ ਤੋਂ ਆਉਂਦੇ ਨੇ। ਤੇ ਜਿਸ ਤਰੀਕੇ ਨਾਲ ਸ਼੍ਰੋਮਣੀ ਅਕਾਲੀ ਦਲ ਨੇ ਪਰਫਾਰਮ ਕੀਤਾ, ਤਾਂ ਯਕੀਨਨ ਤੌਰ ਤੇ ਉਹਨਾਂ ਨੂੰ ਵੀ ਲੱਗਣ ਲੱਗ ਗਿਆ ਵੀ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਪੈਰ ਨਹੀਂ ਲੱਗਣੇ। ਸੋ ਜਿਹੜਾ ਹਲਕਾ ਇੰਚਾਰਜ ਮੇਰਾ ਵੱਡਾ ਵੀਰ ਯਾਦਵਿੰਦਰ ਯਾਦੂ, ਉਹਨਾਂ ਨਾਲ ਧੱਕਾ ਕੀਤਾ ਕੀਤਾ ਗਿਆ, ਉੱਥੋਂ ਚੱਕ ਕੇ ਲੈ ਕੇ ਗਏ, ਥਾਣੇ ਰੱਖਿਆ ਗਿਆ। ਨੌਜਵਾਨਾਂ ਨੇ ਮੁੜ ਕੇ ਧਰਨਾ ਵੀ ਲਾਇਆ, ਬਥੇਰਾ ਕੁਛ ਰਾਤ ਸਾਰੀ ਰਾਤ ਚੱਲਦਾ ਰਿਹਾ। ਮੈਂ ਜੇ ਕਹਾਂ ਤਾਂ ਰਾਤ ਕਾਊਂਟਿੰਗ ਖਤਮ ਕਰਕੇ ਅਸੀਂ ਸਾਰੇ ਜਣੇ ਤਕਰੀਬਨ ਡੇਢ ਤੋਂ ਦੋ ਵਜੇ ਘਰੇ ਪਹੁੰਚੇ ਹਾਂ।
ਸੋ ਇਹ ਕਾਲੀਆਂ ਕਰਤੂਤਾਂ ਲੋਕ ਰਾਤ ਦੇ ਹਨੇਰੇ 'ਚ ਕਰਦੇ ਆ। ਸੋ ਸਰਕਾਰ ਨੇ ਪੂਰਾ ਧੱਕਾ ਕਰਨ ਦੀ ਕੋਸ਼ਿਸ਼ ਕੀਤੀ, ਪਰ ਮੈਂ ਧੰਨਵਾਦ ਕਰਦਾ ਸਾਡੇ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦਾ, ਜਿਨ੍ਹਾਂ ਨਾਲ ਰਾਤ ਵੀ ਗੱਲ ਹੋਈ ਸੀ, ਜਿਹੜੇ ਲਗਾਤਾਰ ਸਾਡੇ ਸੰਪਰਕ ਸੀ, ਤੇ ਅੱਜ ਲੀਗਲ ਟੀਮ ਦੇ ਹੈੱਡ ਵਜੋਂ ਕਲੇਰ ਸਾਹਿਬ ਸਾਡੇ ਕੋਲ ਪਹੁੰਚੇ ਨੇ। ਤੇ ਜੋ ਦੇਖੋ ਕਾਨੂੰਨ ਤੇ ਸਾਨੂੰ ਪੂਰਾ ਯਕੀਨ ਆ, ਧੱਕਾ ਸਰਕਾਰ ਜਿੰਨਾ ਮਰਜ਼ੀ ਕਰ ਲਵੇ, ਪਰ ਇਹ ਨਹੀਂ, ਇਹ ਭੁੱਲਣਾ ਨਹੀਂ ਚਾਹੀਦਾ ਸਰਕਾਰ ਨੂੰ ਵੀ ਪੰਜਾਬੀ ਕੌਮ ਆ, ਜਿੰਨਾ ਦੱਬੋਗੇ ਉਨਾ ਇਹ ਹੋਰ ਉੱਭਰੂਗੀ। ਸੋ ਹਲਕਾ Khanna ਦੇ ਸਮੂਹ ਵੋਟਰ ਸਾਹਿਬਾਨਾਂ ਦਾ ਤਹਿ ਦਿਲੋਂ ਮੈਂ ਧੰਨਵਾਦ ਕਰਦਾ ਵੀ ਜਿੰਨਾ ਪਿਆਰ ਸਤਿਕਾਰ ਉਹਨਾਂ ਨੇ ਅਕਾਲੀ ਦਲ ਦੇ ਵੋਟਰ ਜਿਹੜੇ ਸਾਡੇ ਕੈਂਡੀਡੇਟ ਸਾਹਿਬਾਨ ਨੂੰ ਦਿੱਤਾ, ਆਉਣ ਵਾਲੇ ਸਮੇਂ 'ਚ ਤੈਅ ਆ ਵੀ ਸਾਡਾ ਵੀਰ ਯਾਦੂ ਇੱਥੋਂ ਐਮ ਐਲ ਏ ਵੀ ਬਣੂਗਾ ਅਤੇ ਸ਼੍ਰੋਮਣੀ ਅਕਾਲੀ ਦਲ ਵੱਡੀ ਲੀਡ ਨਾਲ ਦੋ ਹਜ਼ਾਰ ਸਤਾਈ ਦੇ ਵਿੱਚ ਇਸ ਹਲਕੇ ਤੋਂ ਜਿੱਤੂ।
ਪ੍ਰਧਾਨ ਜੀ, ਕੋਈ ਇਹ ਵੀ ਚਰਚਾ ਕਿ ਰਾਤ ਕੋਈ ਦਬਾਅ ਪਾਉਣ ਦੀ ਵੀ ਕੋਸ਼ਿਸ਼ ਕੀਤੀ, ਸਾਡਾ ਚੇਅਰਮੈਨ ਬਣਾ ਦਿਓ, ਤੁਹਾਡੀ ਰਿਹਾਈ ਕਰ ਦਿੰਦੇ ਹਾਂ, ਕੋਈ ਕੋਈ ਇਦਾਂ ਦੀ ਗੱਲ ਹੋਈ?
ਦੇਖੋ, ਪਰਦੇ ਪਿੱਛੇ ਬੜੀਆਂ ਗੱਲਾਂ ਸਰਕਾਰਾਂ ਕਰਦੀਆਂ ਹੁੰਦੀਆਂ ਨੇ, ਸਰਕਾਰਾਂ ਨੂੰ ਜਦੋਂ ਦਿਖਦਾ ਹੁੰਦਾ ਹਾਰ ਕਿਵੇਂ ਆ, ਕਾਫੀ ਗੱਲਾਂ ਪਰਦੇ ਤੋਂ ਪਰੇ ਹੋਈਆਂ, ਪਰ ਆਫੀਸ਼ੀਅਲੀ ਆਪਾਂ ਕਿਸੇ ਗੱਲ ਨੂੰ ਇੱਥੇ ਕਲੇਮ ਨਹੀਂ ਕਰ ਸਕਦੇ। ਮੇਨ ਮਕਸਦ ਤਾਂ ਇਹ ਆ, ਸ਼੍ਰੋਮਣੀ ਅਕਾਲੀ ਦਲ ਸਿਧਾਂਤਾਂ ਦੀ ਪਾਰਟੀ ਆ। ਸ਼੍ਰੋਮਣੀ ਅਕਾਲੀ ਦਲ ਆਪਣੇ ਵਰਕਰ ਨਾਲ, ਜਿਵੇਂ ਕਿ ਪ੍ਰਧਾਨ ਸਾਹਿਬ ਸੁਖਬੀਰ ਸਿੰਘ ਬਾਦਲ ਜੀ ਹਰੇਕ ਵਰਕਰ ਨਾਲ ਜਿੱਥੇ ਲੋੜ ਪਈ ਆ ਖੜਦੇ ਨੇ, ਅਤੇ ਸ਼੍ਰੋਮਣੀ ਅਕਾਲੀ ਦਲ ਨੇ ਕਦੇ ਵੀ ਕਿਸੇ ਕੁਰਸੀ ਲਈ ਕਿਸੇ ਨਾਲ ਸਮਝੌਤਾ ਨਹੀਂ ਕੀਤਾ, ਨਾ ਆਉਣ ਵਾਲੇ ਸਮੇਂ 'ਚ ਕਰੂ।